ਪੰਜਾਬ ਨੈਸ਼ਨਲ ਬੈਂਕ ਦਾ ਯਾਨੀ ਬ੍ਰਾਂਚ ਮੈਨੇਜਰ ਆ ਜਿਹੜਾ, ਉਹੀ ਠੱਗੀ ਦਾ ਸ਼ਿਕਾਰ ਹੋ ਗਿਆ।
ਤਿੰਨ ਜਿਹੜੀਆਂ ਟ੍ਰਾਂਜੈਕਸ਼ਨਾਂ ਕਰਵਾਈਆਂ ਗਈਆਂ, ਇੱਕ ਦਸ ਲੱਖ ਦੀ, ਤੇਰਾਂ ਲੱਖ ਦੀ ਤੇ ਚੌਦਾਂ ਲੱਖ ਦੀ।
ਬੈਂਕ ਮੈਨੇਜਰ ਦੀ ਬਹੁਤ ਵੱਡੀ ਗਲਤੀ ਆ, ਕਿਉਂਕਿ ਕੋਈ ਵੀ ਫਰਮ ਅਗਰ ਤੁਹਾਨੂੰ WhatsApp ਤੇ ਕਾਲ ਕਰਕੇ ਜਾਂ ਕੋਈ ਕਹਿੰਦੀ ਆ ਵੀ ਸਾਡੇ ਖਾਤੇ 'ਚੋਂ ਜਿਹੜੇ ਪੈਸੇ ਟ੍ਰਾਂਸਫਰ ਕਰ ਦਿਓ, ਤਾਂ ਬੈਂਕ ਮੈਨੇਜਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਜਿਹੜੇ ਨੰਬਰ ਉਹਨਾਂ ਕੋਲੇ ਨੇ, ਉਹਨਾਂ ਤੇ ਜ਼ਰੂਰ ਉਹ ਕਨਫਰਮ ਕਰੇ।
ਸੈਂਤੀ ਲੱਖ ਦੀ ਟ੍ਰਾਂਜੈਕਸ਼ਨ ਇੱਕ WhatsApp ਤੇ ਅਥਾਰਟੀ ਲੈਟਰ ਭੇਜ ਕੇ ਉਹ ਕਰਵਾਈ ਗਈ।
ਜਿਨ੍ਹਾਂ ਨੇ ਲੋਕਾਂ ਨੂੰ ਜਾਣਕਾਰੀ ਦਿੰਦੀ ਹੁੰਦੀ ਆ ਵੀ ਠੱਗਾਂ ਤੋਂ ਬਚਣਾ ਕਿਵੇਂ ਆ, ਜਦੋਂ ਉਹਨਾਂ ਨਾਲ ਹੀ ਠੱਗੀ ਜਾਓ ਤੇ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੇ।
ਉਹ ਪ੍ਰਣਵ ਗੁਪਤਾ ਦਾ ਨਾਮ ਯੂਜ਼ ਕਰਕੇ ਉਹਨੇ ਬੈਂਕ ਤੋਂ ਜਿਹੜਾ ਹੈਗਾ ਸੈਂਤੀ ਲੱਖ ਟ੍ਰਾਂਸਫਰ ਕਰਾ ਲਏ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਾਈਬਰ ਠੱਗੀ ਦੇ ਲਗਾਤਾਰ ਮਾਮਲੇ ਵੱਧ ਰਹੇ ਆ। ਲਗਾਤਾਰ ਪੰਜਾਬ ਪੁਲਿਸ ਵੱਲੋਂ, ਵੱਖ-ਵੱਖ ਵਿਭਾਗਾਂ ਵੱਲੋਂ, ਚਾਹੇ ਬੈਂਕਾਂ ਵੱਲੋਂ ਵੀ ਜਾਣਕਾਰੀ ਵੀ ਦਿੱਤੀ ਜਾਂਦੀ ਆ ਵੀ ਤੁਸੀਂ ਸਾਈਬਰ ਠੱਗੀ ਤੋਂ ਕਿਵੇਂ ਬਚਣਾ ਤੇ ਧਿਆਨ ਵੀ ਰੱਖਣਾ, ਸਤਰਕਤਾ ਵੀ ਵਰਤਣੀ ਆ। ਪਰ ਹੈਰਾਨੀ ਦੀ ਗੱਲ ਇਹ ਆ ਵੀ ਜਿਨ੍ਹਾਂ ਵਿਭਾਗਾਂ ਨੇ ਲੋਕਾਂ ਨੂੰ ਸਾਈਬਰ ਠੱਗੀ ਤੋਂ ਬਚਣ ਵਾਸਤੇ ਜਾਣਕਾਰੀ ਦੇਣੀ ਆ, ਖਾਸ ਭੂਮਿਕਾ ਕਿਉਂਕਿ ਬੈਂਕ ਦੀ ਹੁੰਦੀ ਆ ਇਹਦੇ ਵਿੱਚ ਵੀ, ਖਾਸ ਕਰ ਬੈਂਕ ਮੈਨੇਜਰਾਂ ਨੇ ਜਾਂ ਬੈਂਕ ਕਰਮਚਾਰੀਆਂ ਨੇ ਦੱਸਣਾ ਹੁੰਦਾ, ਜੇ ਉਹੀ ਠੱਗੀ ਦਾ ਸ਼ਿਕਾਰ ਹੋ ਜਾਣ ਤਾਂ ਹੈਰਾਨੀ ਦੀ ਗੱਲ ਹੈ। ਅਸੀਂ ਸਿਵਲ ਲਾਈਨ ਥਾਣੇ ਦੇ ਸਾਹਮਣੇ ਖੜੇ ਹਾਂ, ਜਿਹੜਾ PNB ਜਾਣੀ ਪੰਜਾਬ ਨੈਸ਼ਨਲ ਬੈਂਕ ਦਾ ਯਾਨੀ ਬ੍ਰਾਂਚ ਮੈਨੇਜਰ ਆ ਜਿਹੜਾ, ਉਹੀ ਠੱਗੀ ਦਾ ਸ਼ਿਕਾਰ ਹੋ ਗਿਆ। ਹੈਰਾਨੀ ਦੀ ਗੱਲ ਇਹ ਆ ਵੀ ਕਿਸੇ ਪੁਰਾਣੇ ਮੈਨੇਜਰ ਵੱਲੋਂ ਉਸ ਨੂੰ ਨੰਬਰ ਸ਼ੇਅਰ ਕੀਤਾ, ਕਿਉਂਕਿ ਜਦੋਂ ਪਹਿਲਾਂ ਕੋਈ ਫਰਮਾਂ ਬੈਂਕ ਵਿੱਚ ਆਉਂਦੀਆਂ ਨੇ ਤੇ ਮੈਨੇਜਰ ਦੀ ਜਾਣ ਪਛਾਣ ਹੁੰਦੀ ਆ, ਪਰ ਜਦੋਂ ਮੈਨੇਜਰ ਬਦਲ ਜਾਂਦਾ ਤੇ ਉਹ ਉਹ ਨਵੇਂ ਮੈਨੇਜਰ ਨਾਲ ਜਿਹੜੀ ਜਾਣ ਪਛਾਣ ਕਰਾ ਜਾਂਦਾ। ਪੁਰਾਣੇ ਮੈਨੇਜਰ ਕੋਲ ਠੱਗਾਂ ਨੇ ਫੋਨ ਕੀਤਾ, ਪਰ ਉਹਨੇ ਕਿਹਾ ਕਿ ਮੈਂ ਬਦਲ ਗਿਆ, ਤੁਸੀਂ ਨਵੇਂ ਮੈਨੇਜਰ ਨਾਲ ਸੰਪਰਕ ਕਰੋ, ਤੇ ਉਹ ਠੱਗਾਂ ਨੇ ਨਵੇਂ ਮੈਨੇਜਰ ਨਾਲ ਸੰਪਰਕ ਕੀਤਾ ਤੇ ਤਕਰੀਬਨ ਸੈਂਤੀ ਲੱਖ ਰੁਪਏ ਦੀ ਠੱਗੀ ਮਾਰ ਲਈ ਹੈ। ਹਾਲਾਂਕਿ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ ਨੇ ਜਾਣਕਾਰੀ ਦਿੱਤੀ ਹੈ ਵੀ ਉਪਰੋਕਤ ਠੱਗਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਤੇ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ ਆ। ਪਰ ਉਹਨਾਂ ਨੇ ਕਿਹਾ ਕਿ ਤਕਰੀਬਨ ਜਿਹੜਾ ਬਾਈ ਲੱਖ ਦੇ ਕਰੀਬ ਆ ਜਿਹੜਾ ਫਰੀਜ਼ ਕਰ ਲਿਆ ਗਿਆ, ਕਿਉਂਕਿ ਸੈਂਤੀ ਲੱਖ ਦੀ ਜਿਹੜੀ ਠੱਗੀ ਮਾਰੀ ਗਈ ਸੀ, ਟ੍ਰਾਂਜੈਕਸ਼ਨ ਕਰਵਾ ਲਈ ਗਈ ਸੀ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਜਿਹੜੀ ਬੈਂਕ ਮੈਨੇਜਰ ਦੀ ਬਹੁਤ ਵੱਡੀ ਗਲਤੀ ਆ, ਕਿਉਂਕਿ ਕੋਈ ਵੀ ਫਰਮ ਅਗਰ ਤੁਹਾਨੂੰ WhatsApp ਤੇ ਕਾਲ ਕਰਕੇ ਜਾਂ ਕੋਈ ਕਹਿੰਦੀ ਆ ਵੀ ਸਾਡੇ ਖਾਤੇ 'ਚੋਂ ਜਿਹੜੇ ਪੈਸੇ ਟ੍ਰਾਂਸਫਰ ਕਰ ਦਿਓ, ਤਾਂ ਬੈਂਕ ਮੈਨੇਜਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਸ ਜਿਹੜੇ ਨੰਬਰ ਉਹਨਾਂ ਕੋਲੇ ਨੇ, ਉਹਨਾਂ ਤੇ ਜ਼ਰੂਰ ਉਹ ਕਨਫਰਮ ਕਰੇ, ਉਹਨਾਂ ਨਾਲ ਗੱਲਬਾਤ ਕਰੇ। ਪਰ ਹੈਰਾਨੀ ਦੀ ਗੱਲ ਹੈ, ਬੈਂਕ ਮੈਨੇਜਰ ਨੇ ਕਿਸੇ ਅਣਜਾਣ ਵਿਅਕਤੀ ਦੀ WhatsApp ਕਾਲ ਆਉਂਦੀ ਆ, ਉਹ ਅਥਾਰਟੀ ਲੈਟਰ ਵੀ ਭੇਜ ਦਿੰਦੇ ਆ ਆਪਣੇ ਸਾਈਨ ਕਰਕੇ ਵੀ ਭਾਈ ਅਸੀਂ ਤੁਹਾਨੂੰ ਭੇਜ ਦਿੱਤਾ, ਤੇ ਉਹ ਬੈਂਕ ਮੈਨੇਜਰ ਆ ਜਿਹੜਾ ਅਗਲੇ ਦੇ ਪੈਸੇ ਜਿਹੜੇ ਟ੍ਰਾਂਸਫਰ ਕਰ ਦਿੰਦਾ, ਪਰ ਜਦੋਂ ਬਾਅਦ ਚ ਪਤਾ ਲੱਗਦਾ ਉਹਨਾਂ ਦੇ ਵੀ ਸੈਂਤੀ ਲੱਖ ਰੁਪਈਆ ਅਕਾਊਂਟ ਚੋਂ ਟ੍ਰਾਂਸਫਰ ਹੋ ਗਿਆ ਤੇ ਬਾਅਦ ਚ ਉਹ ਥਾਣੇ ਪਹੁੰਚਦੇ ਆ ਤੇ ਮਾਮਲਾ ਵੀ ਦਰਜ ਕਰਤਾ। ਜਿਨ੍ਹਾਂ ਨੇ ਲੋਕਾਂ ਨੂੰ ਜਾਣਕਾਰੀ ਦਿੰਦੀ ਹੁੰਦੀ ਆ ਵੀ ਠੱਗਾਂ ਤੋਂ ਬਚਣਾ ਕਿਵੇਂ ਆ, ਜਦੋਂ ਉਹਨਾਂ ਨਾਲ ਹੀ ਠੱਗੀ ਜੋ ਤੇ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੇ ਆ। ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਦੱਸਦੇ ਨੇ, ਆਓ ਸੁਣਦੇ ਹਾਂ। ਮੈਂ ਸਰ ਇੱਕ ਮਾਮਲਾ ਦਰਜ ਕੀਤਾ ਹੈ ਠੱਗੀ ਦਾ, ਕੀ ਮਾਮਲਾ, ਕੀ ਘਟਨਾ?
ਇੱਕ ਆਕਰਸ਼ਿਤ ਅ, ਜੋ ਕਿ ਬ੍ਰਾਂਚ ਹੈਡ ਹੈ ਪੰਜਾਬ ਨੈਸ਼ਨਲ ਬੈਂਕ ਹਾਜੀ ਰਤਨ ਵਿਖੇ ਸਥਿਤ ਹੈ, ਉਹਨਾਂ ਵੱਲੋਂ ਸਾਨੂੰ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਮਿਤੀ ਤੀਹ ਅੱਠ ਦੋ ਹਜ਼ਾਰ ਪੱਚੀ ਨੂੰ ਅ, ਜਿਹੜੇ ਉਦੋਂ ਪਹਿਲਾਂ ਐਕਸ ਮੈਨੇਜਰ ਸੀਗੇ ਆਸ਼ੀਸ਼ ਗਰਗ, ਉਹਨਾਂ ਵੱਲੋਂ ਇੱਕ ਪਾਇਨੀਅਰ ਐਸੋਸੀਏਟਸ ਨਾਂ ਦੀ ਫਰਮ ਹੈ, ਉਹਨਾਂ ਦਾ ਕੰਟੈਕਟ ਸ਼ੇਅਰ ਕੀਤਾ ਗਿਆ ਸੀ ਵੀ ਉਹਨਾਂ ਨੂੰ ਅਰਜੈਂਟ ਜਿਹੜੀ ਹੈਗੀ ਹੈ ਅ, ਪੈਸੇ ਟ੍ਰਾਂਸਫਰ ਕਰਨ ਦੀ ਲੋੜ ਹੈ, ਜਿਸ ਤੇ ਉਹਨਾਂ ਨੂੰ ਇੱਕ ਜਿਹੜੀ WhatsApp ਕਾਲ ਹੈ ਜੋ ਪਾਇਨੀਅਰ ਐਸੋਸੀਏਟਸ ਦੀ ਵੀ ਮਾਲਕ ਵਜੋਂ ਪ੍ਰਣਵ ਗੁਪਤਾ ਵੱਲੋਂ ਜਿਹੜੀ ਬੈਂਕ ਮੈਨੇਜਰ ਨੂੰ ਆਈ, ਜਿਨ੍ਹਾਂ ਨੇ ਕਿਹਾ ਵੀ ਜਿਹੜਾ ਸਾਡਾ ਪਾਇਨੀਅਰ ਐਸੋਸੀਏਟ ਦਾ ਰੇਰਾ ਨੰਬਰ ਹੈ, ਉਹਦੇ ਅਕਾਊਂਟ ਚੋਂ ਇੱਕ ਕਰੋੜ ਰੁਪਈਆ ਟ੍ਰਾਂਸਫਰ ਕੀਤਾ ਜਾਵੇ। ਪਰ ਜਦੋਂ ਬ੍ਰਾਂਚ ਮੈਨੇਜਰ ਹੈ ਜਿਹੜੇ ਆਕਰਸ਼ਿਤ, ਉਹਨਾਂ ਨੇ ਚੈੱਕ ਕੀਤਾ, ਉਹ ਕਹਿੰਦੇ ਵੀ ਇੰਨੇ ਪੈਸੇ ਟ੍ਰਾਂਸਫਰ ਨਹੀਂ ਹੋ ਸਕਦੇ। ਫਿਰ ਪ੍ਰਣਵ ਗੁਪਤਾ ਵੱਲੋਂ ਦੁਬਾਰੇ ਫਿਰ ਕਾਲ ਕਰਕੇ ਬੈਂਕ ਮੈਨੇਜਰ ਨੂੰ ਜਿਹੜਾ ਹੈਗਾ ਅ, ਤਿੰਨ ਜਿਹੜੀਆਂ ਟ੍ਰਾਂਜੈਕਸ਼ਨਾਂ ਕਰਵਾਈਆਂ ਗਈਆਂ, ਇੱਕ ਦਸ ਲੱਖ ਦੀ, ਤੇਰਾਂ ਲੱਖ ਦੀ ਤੇ ਚੌਦਾਂ ਲੱਖ ਦੀ। ਟੋਟਲ ਜਿਹੜੇ ਹੈਗੇ ਸੈਂਤੀ ਲੱਖ ਦੀ ਟ੍ਰਾਂਜੈਕਸ਼ਨ ਇੱਕ WhatsApp ਤੇ ਅਥਾਰਟੀ ਲੈਟਰ ਭੇਜ ਕੇ ਉਹ ਕਰਵਾਈ ਗਈ। ਉਸ ਤੋਂ ਬਾਅਦ ਜਿਹੜੇ ਪਾਇਨੀਅਰ ਐਸੋਸੀਏਟ ਦੇ ਅਕਾਊਂਟੈਂਟ ਆ, ਉਹਨਾਂ ਵੱਲੋਂ ਇੱਕ ਜਿਹੜੇ ਬ੍ਰਾਂਚ ਮੈਨੇਜਰ ਹੈ ਉਹਨਾਂ ਨੂੰ ਕਾਲ ਆਈ ਵੀ ਸਾਡੇ ਜਿਹੜੇ ਹੈਗੇ ਆ ਖਾਤੇ ਚੋਂ ਅ, ਸੈਂਤੀ ਲੱਖ ਜਿਹੜੇ ਹੈਗੇ ਕੁਛ ਟਰਾਂ ਜਿਹੜੀਆਂ ਡੈਬਿਟ ਟ੍ਰਾਂਜੈਕਸ਼ਨਸ ਹੋਈਆਂ ਹੈਗੀਆਂ। ਤੇ ਫਿਰ ਦੁਬਾਰੇ ਜਦੋਂ ਆਕਰਸ਼ਿਤ ਗੁਪਤਾ ਵੱਲੋਂ ਜਿਹੜੀ WhatsApp ਤੇ ਨੰਬਰ ਆਇਆ ਸੀ ਪ੍ਰਣਵ ਗੁਪਤਾ, ਉਹਨਾਂ ਨਾਲ ਗੱਲ ਕੀਤੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਜਿਹੜਾ ਹੈਗਾ ਤੁਹਾਡੇ ਅਕਾਊਂਟੈਂਟ ਆ ਉਹਨਾਂ ਨੂੰ ਕਾਨਫਰੰਸ ਕਾਲ ਤੇ ਲਿਆ ਜਾਵੇ, ਤਾਂ ਉਹ ਕਾਲ ਡਿਸਕਨੈਕਟ ਹੋ ਗਈ ਤੇ ਉਸ ਤੋਂ ਬਾਅਦ ਦੁਬਾਰੇ ਕਨੈਕਟ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਆਕਰਸ਼ਿਤ ਗੁਪਤਾ ਨੇ ਪੜਤਾਲ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਪਾਇਨੀਅਰ ਐਸੋਸੀਏਟ ਦਾ ਕੋਈ ਪ੍ਰਣਵ ਗੁਪਤਾ ਕੋਈ ਅ, ਵਿਅਕਤੀ ਬਣ ਕੇ ਉਹਨਾਂ ਨਾਲ ਜਿਹੜੀ ਹੈਗੀ ਹੈ ਸੈਂਤੀ ਲੱਖ ਦੀ ਜਿਹੜੀ ਹੈਗੀ ਹੈ ਠੱਗੀ ਮਾਰ ਗਿਆ ਹੈਗਾ। ਅਸਲ 'ਚ ਉਹ ਵਿਅਕਤੀ ਅ, ਕੋਈ ਹੋਰ ਸੀਗਾ ਤੇ ਉਹ ਪ੍ਰਣਵ ਗੁਪਤਾ ਦਾ ਨਾਮ ਯੂਜ਼ ਕਰਕੇ ਉਹਨੇ ਬੈਂਕ ਤੋਂ ਜਿਹੜਾ ਹੈਗਾ ਸੈਂਤੀ ਲੱਖ ਟ੍ਰਾਂਸਫਰ ਕਰਾ ਲਏ, ਜਿਸ ਤੇ ਇਹ ਕੰਪਲੇਂਟ ਦਿੱਤੀ ਸੀ, ਜਿਸ ਤੇ ਸਾਡੇ ਵੱਲੋਂ ਥਾਣਾ ਸਿਵਲ ਲਾਈਨ ਵਿਖੇ ਤਿੰਨ ਸੌ ਅਠਾਰਾਂ ਦੀ ਸਬ ਸੈਕਸ਼ਨ ਚਾਰ ਬੀ ਐਨ ਐਸ, ਚਾਰ ਸੌ ਵੀਹ ਜਿਹੜੀ ਪੁਰਾਣੀ ਆਈ ਪੀ ਸੀ ਸੀ, ਉਹਦੇ ਤਹਿਤ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਤੇ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅਹ ਲੱਗਦਾ ਨਹੀਂ ਜਿਵੇਂ ਬੈਂਕ ਮੈਨੇਜਰ ਹੈ, ਇਹਨਾਂ ਨੂੰ ਤਾਂ ਸਤਰਕਤਾ ਵਰਤਣੀ ਚਾਹੀਦੀ ਸੀ, ਜਿਨ੍ਹਾਂ ਨੇ ਲੋਕਾਂ ਨੂੰ ਦੱਸਣਾ ਹੁੰਦਾ ਵੀ ਇਸ ਤਰ੍ਹਾਂ ਠੱਗੀ ਹੋ ਜਾਂਦੀ, ਕਿਤੇ ਨਾ ਕਿਤੇ ਕੁਤਾਹੀ ਵਰਤੀ ਇਹਨਾਂ ਨੇ।
ਇਹ ਜਿਹੜਾ ਦੌਰਾਨੇ ਤਫਤੀਸ਼ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਵਾਚੀਆਂ ਜਾਣਗੀਆਂ। ਇਹਨਾਂ ਵੱਲੋਂ ਕਿਹਾ ਗਿਆ ਸੀ ਜਿਹੜਾ ਅ, ਪਹਿਲਾਂ ਵਾਲੇ ਬੈਂਕ ਮੈਨੇਜਰ ਸੀਗੇ, ਉਹਨਾਂ ਵੱਲੋਂ ਜਿਹੜਾ ਹੈਗਾ ਮੈਨੂੰ ਇੱਕ ਨੰਬਰ ਸ਼ੇਅਰ ਹੋਇਆ ਸੀ ਤੇ ਤਾਂ ਕਰਕੇ ਮੈਂ ਵਿਸ਼ਵਾਸ ਕਰ ਲਿਆ ਤੇ ਉਸੇ ਵਿਸ਼ਵਾਸ 'ਚ ਜਿਹੜੇ ਪੈਸੇ ਟ੍ਰਾਂਸਫਰ ਕਰਤੇ।
ਲੋਕਾਂ ਨੂੰ ਕੀ ਅਪੀਲ ਕਰਨਾ?
ਇੱਥੇ ਇਹ ਅਪੀਲ ਹੈ ਵੀ ਜਿਹੜਾ ਸਾਈਬਰ ਜਿਹੜਾ ਫਰਾਡ ਕਰਦੇ ਆ ਇਹੋ ਜਿਹੇ ਲੋਕ, ਉਹ ਅ, ਦਿਨ ਬਾਏ ਦਿਨ ਜਿਹੜਾ ਹੈਗਾ ਨਵਾਂ ਕੋਈ ਨਾ ਕੋਈ ਤਰੀਕਾ ਜਿਹੜਾ ਹੈਗਾ ਲੱਭਦੇ ਆ। ਜਦੋਂ ਵੀ ਤੁਹਾਡੇ ਤੁਹਾਨੂੰ ਕੋਈ ਇਹੋ ਜਿਹੀ ਕਾਲ ਆਉਂਦੀ ਹੈ, ਕੋਈ ਅ, ਤੁਹਾਨੂੰ ਕਹਿੰਦਾ ਵੀ ਬੈਂਕ ਮੈਨੇਜਰ ਬੋਲਦਾ ਜਾਂ ਮੈਂ ਕੋਈ ਬ੍ਰਾਂਚ ਹੈੱਡ ਬੋਲਦਾ ਜਾਂ ਕੋਈ ਹੋਰ ਵੀ ਤਰੀਕੇ ਨਾਲ ਤੁਹਾਨੂੰ ਫੋਨ ਤੇ ਡਰਾਇਆ ਜਾਂਦਾ, ਪੈਸੇ ਦੀ ਮੰਗ ਕੀਤੀ ਜਾਂਦੀ ਹੈਗੀ ਹੈ, ਤਾਂ ਤੁਰੰਤ ਜਿਹੜਾ ਹੈਗਾ ਸੰਬੰਧਿਤ ਥਾਣੇ ਨਾਲ ਜਿਹੜਾ ਕੰਟੈਕਟ ਕੀਤਾ ਜਾਵੇ, ਜਾਂ ਜੇ ਤੁਹਾਨੂੰ ਫੋਨ ਤੇ O T P ਵਗੈਰਾ ਪੁੱਛਦੇ ਆ ਤਾਂ ਸੰਬੰਧਿਤ ਬ੍ਰਾਂਚ 'ਚ ਜਾ ਕੇ ਇਸ ਦੀ ਜਿਹੜੀ ਹੈ ਪਹਿਲਾਂ ਪੜਤਾਲ ਕੀਤੀ ਜਾਵੇ, ਤਾਂ ਜੋ ਜਿਹੜਾ ਹੈਗਾ ਇਹਨਾਂ ਜਿਹੜਾ ਹੈਗਾ ਠੱਗਾਂ ਤੋਂ ਬਚਿਆ ਜਾ ਸਕੇ। ਮੇਨ ਇਹਦੀ ਸਤਰਕਤਾ ਇਹੀ ਹੈ, ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਇਹਨੂੰ ਬਾਕੀ ਲੋਕਾਂ ਤੱਕ ਵੀ ਜਿਹੜਾ ਹੈਗਾ ਸ਼ੇਅਰ ਕੀਤਾ ਜਾਵੇ, ਤਾਂ ਜੋ ਜਿਹੜਾ ਸਾਈਬਰ ਫਰਾਡ ਤੋਂ ਬਚਿਆ ਜਾ ਸਕੇ।
ਤੇ ਜਿਹੜੇ ਪੈਸੇ ਸੀ, ਜਿਹੜੇ ਖਾਤੇ 'ਚ ਗਏ ਸੀ, ਉਸ 'ਚ ਹੈਗੇ ਕਿ ਜਾਂ ਘਰ ਟ੍ਰਾਂਸਫਰ ਹੋ ਗਏ?
ਇਹ ਅੱਗੇ ਹਜੇ ਅਸੀਂ ਜਿਹੜੇ ਇਹਦੀਆਂ ਟ੍ਰਾਂਜੈਕਸ਼ਨਸ ਦੀਆਂ ਲੈ ਰਹੇ ਆ, ਜੋ ਮੌਜੂਦਾ ਹਜੇ ਤੱਕ ਪਤਾ ਲੱਗਿਆ ਵੀ ਇਹਨਾਂ ਦੇ ਵਿੱਚ ਬਾਈ ਕੁ ਲੱਖ ਰੁਪਈਆ ਦੇ ਕਰੀਬ ਜਿਹੜੇ ਫਰੀਜ਼ ਹੋ ਚੁੱਕੇ ਆ ਤੇ ਚੌਦਾਂ ਕੁ ਲੱਖ ਰੁਪਈਆ ਉਹਨਾਂ ਨੇ ਕਢਾ ਲਿਆ।